ਮੁਰਦਾਬਾਦ, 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 ਮੁਰਦਾਬਾਦ। ਓਏ ਆ ਲਾਡੀ ਢੋਸ ਦੀ ਧੱਕੇਸ਼ਾਹੀ ਸ਼ਰੇਆਮ, MLA Laddi Dhos ਦੀ ਧੱਕੇਸ਼ਾਹੀ। ਖੜ ਜਾ, ਖੜ ਜਾ ਯਾਰ, ਓ ਖੜ ਜਾ, ਖੜ ਜਾ, ਖੜ ਜਾ ਅੱਗੇ। ਆਹ ਦੇਖ ਲਓ ਲਾਡੀ ਢੋਸ ਦੀ ਧੱਕੇਸ਼ਾਹੀ, ਆਹ ਦੇਖ ਲਓ ਐਮਐਲਏ, ਐਮਐਲਏ ਦੀ ਧੱਕੇਸ਼ਾਹੀ ਦੇਖੋ, ਐਮਐਲਏ ਦੀ ਧੱਕੇਸ਼ਾਹੀ, ਐਮਐਲਏ ਦੀ ਧੱਕੇਸ਼ਾਹੀ, ਲਾਡੀ ਢੋਸ ਐਮਐਲਏ ਦੀ ਸ਼ਰੇਆਮ ਧੱਕੇਸ਼ਾਹੀ। ਓ ਖੜ ਜਾ ਯਾਰ, ਬਹਿ ਜਾ। ਓ ਚਾਬੀ ਕੱਢੋ, ਚਾਬੀ, ਚਾਬੀ ਕੱਢੋ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਚਮਚਾਗਿਰੀ, ਆ ਚਮਚਾਗਿਰੀ, ਇੱਥੋਂ ਪਤਾ ਲੱਗਦਾ ਚਮਚਿਆਂ ਦਾ ਬੇੜਾ ਗਰਕ ਕੀਤਾ ਹੋਇਆ ਚਮਚਿਆਂ ਨੇ।
ਐਮਐਲਏ ਲਾਡੀ ਢੋਸ ਮੁਰਦਾਬਾਦ,
ਮੁਰਦਾਬਾਦ। ਉਹ ਚਾਬੀ ਕੱਢੋ ਯਾਰ, ਇਹ ਜ਼ਿਆਦਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਨਾਂ ਫੋਰਮਾਂ ਦੇ ਸੱਦੇ ਉੱਤੇ ਜੋ ਕਿ ਪੰਜਾਬ ਭਰ ਵਿੱਚ ਵਿਧਾਇਕਾਂ ਤੇ ਮੰਤਰੀਆਂ ਦੇ ਘਰ ਅੱਗੇ ਧਰਨੇ ਦਾ ਐਲਾਨ ਸੀ, ਉਸ ਮੁਤਾਬਕ ਜ਼ਿਲ੍ਹਾ ਮੋਗਾ ਦੇ ਹਲਕਾ ਧਰਮਕੋਟ ਦੇ ਵਿਧਾਇਕ ਦਵਿੰਦਰਜੀਤ ਲਾਡੀ ਢੋਸ ਦੇ ਘਰ ਅੱਗੇ ਸ਼ਾਂਤਮਈ ਧਰਨਾ ਦੇ ਰਹੇ ਕਿਸਾਨਾਂ ਦੇ ਉੱਪਰ ਖੁਦ ਲਾਡੀ ਢੋਸ ਨੇ ਆਉਂਦਿਆਂ ਮਾਈਕ ਖੋਹਿਆ ਤੇ ਉਸ ਦੇ ਗੁੰਡਿਆਂ ਨੇ ਗੁੰਡਾਗਰਦੀ ਕੀਤੀ, ਬਜ਼ੁਰਗਾਂ ਨੂੰ ਧੱਕੇ ਮਾਰੇ, ਮਾਤਾਵਾਂ ਭੈਣਾਂ ਨੂੰ ਖਿੱਚਧੂਹ ਕੀਤੀ ਤੇ ਵੀਡੀਓ ਬਣਾ ਰਹੇ ਪ੍ਰੈਸ ਸਕੱਤਰਾਂ ਦੇ ਮੋਬਾਈਲ ਖੋਹੇ ਗਏ। ਉਹਦੇ ਬਾਡੀਗਾਰਡਾਂ ਬਾਡੀਗਾਰਡਾਂ ਵੱਲੋਂ ਪੂਰੀ ਤਾਨਾਸ਼ਾਹੀ ਉਹਨੇ ਦਿਖਾਈ। ਧੱਕੇ ਨਾਲ ਕੈਂਟਰ ਦੇ ਵਿੱਚ ਬਹਿ ਕੇ ਜਿਸ ਤੇ ਮਾਈਕ ਸਪੀਕਰ ਲੱਗਾ ਸੀ ਉਸ ਨੂੰ ਪਾਸੇ ਕੀਤਾ ਗਿਆ ਤੇ ਬਾਹਰੋਂ ਗੁੰਡੇ ਸੱਦ ਕੇ ਡਾਂਗਾਂ ਲੈ ਕੇ ਘਰ ਦੇ ਗੇਟ ਅੱਗੇ ਖੜੇ ਕੀਤੇ ਗਏ, ਖੜਾ ਉਹਨਾਂ ਨੂੰ ਕੀਤਾ ਗਿਆ ਤੇ ਫੁੱਲ ਆਪਦੀ ਗੁੰਡਾਗਰਦੀ ਉਸਨੇ ਦਿਖਾਈ ਅੱਜ ਜ਼ਿਲ੍ਹਾ ਧਰਮਕੋਟ ਤੇ ਉਹਦੇ ਜੱਦੀ ਪਿੰਡ ਕੈਲਾ ਦੇ ਵਿੱਚ। ਆਹ ਵੇਖੇ ਮੇਰੇ ਮੋਬਾਈਲ ਨਿਗਾਹ ਰੱਖਿਆ ਜੀ। ਆਹ ਦੇਖ ਲਓ ਸ਼ਰੇਆਮ ਧੱਕੇਸ਼ਾਹੀ, ਸਾਡੇ ਜ਼ੋਨ ਦੇ ਪ੍ਰੈਸ ਸਕੱਤਰ ਸੁਖਦੇਵ ਸਿੰਘ ਨਾਲ ਕੁੱਟਮਾਰ ਕੀਤੀ, ਫੋਨ ਖੋਹ ਲਿਆ ਹੁੰਦਾ ਤੇ ਮੇਰਾ ਵੀ ਫੋਨ ਖੋਹਿਆ ਗਿਆ ਹੈ। ਪੁਲਿਸ ਦੇ ਮੁਲਾਜ਼ਮਾਂ ਵੱਲੋਂ ਧੱਕੇਸ਼ਾਹੀ ਸ਼ਰੇਆਮ ਕੀਤੀ ਗਈ ਹੈ। ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਲਾਡੀ ਢੋਸ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ ਅੱਜ। ਓ ਬਹਿ ਜਾਓ ਇੱਥੇ, ਓ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸ਼ਰੇਆਮ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਜ਼ਿਲ੍ਹਾ ਪ੍ਰੈਸ ਸਕੱਤਰ ਅਵਤਾਰ ਸਿੰਘ ਧਰਮ ਸਿੰਘਲ ਦਾ ਫੋਨ ਖੋਇਆ ਗਿਆ ਤੇ ਸਾਡੇ ਜ਼ੋਨ ਪ੍ਰਧਾਨ, ਜ਼ੋਨ ਪ੍ਰੈਸ ਸਕੱਤਰ ਸੁਖਦੇਵ ਸਿੰਘ ਦਾ ਫੋਨ ਖੋਇਆ ਗਿਆ। ਇੰਨੀ ਗੁ- ਗੁੰਡਾਗਰਦੀ, ਇਹ ਦਿੱਲੀ ਦੇ ਦੱਲੇ ਬਣ ਚੁੱਕੇ ਨੇ ਇਸ ਟਾਈਮ। ਇਹ ਬੰਦੇ ਆਪਣੇ ਕਿਹੜੇ ਅੰਦਰ ਰੱਖੇ ਆ? ਇਹ ਆਪਣਾ ਪ੍ਰੈਸ ਸਕੱਤਰ ਗਿਆ ਜ਼ੋਨ ਦਾ। ਮੁਰਦਾਬਾਦ, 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 ਮੁਰਦਾਬਾਦ। ਓਏ, ਆ ਲਾਡੀ ਢੋਸ ਦੀ ਧੱਕੇਸ਼ਾਹੀ ਸ਼ਰੇਆਮ, ਐਮਐਲਏ ਲਾਡੀ ਢੋਸ ਦੀ ਧੱਕੇਸ਼ਾਹੀ। ਖੜ ਜਾ, ਖੜ ਜਾ ਯਾਰ, ਓ ਖੜ ਜਾ, ਖੜ ਜਾ, ਖੜ ਜਾ ਅੱਗੇ। ਆਹ ਦੇਖ ਲਓ ਲਾਡੀ ਢੋਸ ਦੀ ਧੱਕੇਸ਼ਾਹੀ, ਆਹ ਦੇਖ ਲਓ ਐਮਐਲਏ, ਐਮਐਲਏ ਦੀ ਧੱਕੇਸ਼ਾਹੀ ਦੇਖੋ, ਐਮਐਲਏ ਦੀ ਧੱਕੇਸ਼ਾਹੀ, ਐਮਐਲਏ ਦੀ ਧੱਕੇਸ਼ਾਹੀ, ਲਾਡੀ ਢੋਸ ਐਮਐਲਏ ਦੀ ਸ਼ਰੇਆਮ ਧੱਕੇਸ਼ਾਹੀ। ਉਹ ਖੜ ਜਾ ਯਾਰ, ਬਹਿ ਜਾ। ਉਹ ਚਾਬੀ ਕੱਢੋ, ਚਾਬੀ, ਚਾਬੀ ਕੱਢੋ।
ਮੁਰਦਾਬਾਦ, ਮੁਰਦਾਬਾਦ।
ਆ ਚਮਚਾਗਿਰੀ, ਆ ਚਮਚਾਗਿਰੀ, ਇੱਥੋਂ ਪਤਾ ਲੱਗਦਾ ਚਮਚਿਆਂ ਦਾ ਬੇੜਾ ਗਰਕ ਕੀਤਾ ਹੋਇਆ ਚਮਚਿਆਂ ਨੇ।
MLA Laddi Dhos
ਉਹ ਚਾਬੀ ਕੱਢੋ ਯਾਰ। ਇਹ ਜ਼ਿਆਦਾ ਹੰਕਾਰਿਆ ਆ।
ਕੀ ਨਾਮ ਹੈ ਜੀ ਤੁਹਾਡਾ, ਕਿਹੜੇ ਜਥੇਬੰਦੀ ਦੇ ਆਗੂ ਹੋ ਜੀ?
ਮੇਰਾ ਨਾਮ ਜੀ ਜਗਮੋਹਨ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜ਼ਿਲ੍ਹਾ ਪ੍ਰੈਸ ਸਕੱਤਰ ਮੋਗਾ ਦੀ ਡਿਊਟੀ ਨਿਭਾ ਰਹੇ ਹਾਂ।
ਅੱਜ ਐਮਐਲਏ ਸਾਹਿਬ ਦੇ ਘਰ ਦਾ ਘਿਰਾਓ ਕੀਤਾ ਗਿਆ, ਕੀ ਕਾਰਨ ਹੈ ਜੀ?
ਕਾਰਨ ਇਹ ਸਾਫ਼ ਹੈ ਜੀ, ਜਿਵੇਂ ਇਹਨਾਂ ਨੇ ਖਨੌਰੀ ਜਾਂ ਸ਼ੰਭੂ ਬਾਰਡਰਾਂ ਤੇ ਸਾਡੇ ਉਹ ਮੋਰਚਾ ਖਦੇੜਿਆ, ਇਹਨਾਂ ਨੇ ਅੱਧੀ ਰਾਤ ਨੂੰ ਬਿਨਾਂ ਪੁੱਛੇ ਦੱਸੇ ਸਾਡੇ ਮੋਰਚਿਆਂ ਤੇ ਬੁਲਡੋਜ਼ਰ ਚਲਾਇਆ ਗਿਆ। ਸਾਡੇ ਜਿਹੜੇ ਬਜ਼ੁਰਗ ਹੈ ਉਹ ਧੱਕੇ ਨਾਲ ਚੱਕ ਚੱਕ ਕੇ ਇਹਨਾਂ ਨੇ ਜੇਲ੍ਹਾਂ ਸਿੱਟੇ ਹੈ। ਉਹਦੇ ਖਿਲਾਫ ਅਸੀਂ ਆਹ ਮੋਰਚਾ ਲਾਇਆ ਤੇ ਇਹ ਮੋਰਚੇ ਇਸੇ ਤਰ੍ਹਾਂ ਅੱਗੇ ਲੱਗਦੇ ਰਹਿਣਗੇ।
ਅਮਨ ਅਰੋੜਾ ਜੀ ਕੱਲ ਆਏ ਸੀਗੇ, ਮੋਗੇ ਦੇ ਵਿੱਚ ਸ਼ਿਰਕਤ ਕੀਤੀ। ਉਹਨਾਂ ਨੇ ਕਿਹਾ ਸੀਗਾ ਵੀ ਕਿਸਾਨਾਂ ਲਈ ਦਰਵਾਜ਼ੇ ਖੁੱਲੇ ਆ, ਪਰ ਸੜਕਾਂ ਨਹੀਂ ਰੋਕੀਆਂ ਦਿੱਤੀ ਜਾਣਗੀਆਂ।
ਦੇਖੋ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਇਹਨਾਂ ਦੀ ਜਿਹੜੀ ਹੈਗੀ ਆ ਝਾਂਸੇ ਦੇਣ ਵਾਲੀ ਸਰਕਾਰ ਹੈ, ਇਹ ਜਿਹੜੇ ਵੀ ਵਾਅਦੇ ਕਰਦੀ ਹੈ ਉਹਨਾਂ ਤੇ ਇਹ ਖਰੀ ਅੱਜ ਤੱਕ ਉਤਰੀ ਨਹੀਂ ਗਈ। ਤੇ ਸਾਨੂੰ ਜਿਹੜੀ ਅਮਨ ਅਰੋੜਾ ਦਾ ਜਿਹੜਾ ਬਿਆਨ ਹੈਗਾ, ਸਾਨੂੰ ਉਹ ਤੇ ਬਿਲਕੁਲ ਕੋਈ ਵੀ ਭਰੋਸਾ ਨਹੀਂ ਹੈ। ਸਾਡੇ ਇਹ ਸੰਘਰਸ਼ ਉਦੋਂ ਤੱਕ ਹੀ ਚੱਲਦੇ ਰਹਿਣਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਅਮਨ ਅਰੋੜਾ ਨੂੰ ਬੇਨਤੀ ਹੈ ਵੀ ਆਪਦੇ ਇਹ ਪੁੱਠੇ ਸਿੱਧੇ ਬਿਆਨ ਦੇਣ ਦੀ ਬਜਾਏ ਸਾਡੀਆਂ ਮੰਗਾਂ ਵੱਲ ਧਿਆਨ ਕਰਨ, ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉਹ ਪੂਰੀਆਂ ਕਰਵਾਉਣ, ਅਸੀਂ ਆਪਦੇ ਆਪ ਹੀ ਇਹ ਮੋਰਚੇ ਆਪਦੇ ਬੰਦ ਕਰ ਦਿਆਂਗੇ।
ਪਿਛਲੇ ਦਿਨੀ ਪੁਲਿਸ ਨੇ ਇੱਕ ਬਿਆਨ ਜਾਰੀ ਕੀਤਾ ਸੀ, ਕਿਹਾ ਗਿਆ ਸੀ ਕਿ ਸੰਗਰੂਰ ਦੀ ਗੱਲ ਕੀਤੀ ਜਾਵੇ ਜਾਂ ਪਾਤੜਾਂ ਦੀ ਗੱਲ ਕੀਤੀ ਜਾਵੇ ਵੀ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਚੋਰੀ ਹੋਈਆਂ, ਉਹਦੀ ਕੰਪਲੇਂਟ ਨਹੀਂ ਕੋਈ ਵੀ ਰਹੀ।
ਬਿਲਕੁਲ ਜੀ, ਮੈਂ ਆਪ ਖੁਦ ਆਪ ਦੀ ਟੀਮ ਨੂੰ ਲੈ ਕੇ ਗਿਆ ਸ਼ੰਭੂ ਬਾਰਡਰ ਤੇ। ਸ਼ੰਭੂ ਬਾਰਡਰ ਦਾ ਜਿਹੜਾ ਥਾਣਾ ਹੈ, ਐਸਐਚਓ ਹਰਪ੍ਰੀਤ ਸਿੰਘ, ਉਹਨੂੰ ਕੱਲੀ ਕੱਲੀ ਸਾਡੀ ਜਿਹੜੀ ਚੀਜ਼ ਗਵਾਚੀ ਹੈ ਉਹਦੀ ਰਿਪੋਰਟ ਉੱਥੇ ਦਰਜ ਕਰਾਈ ਗਈ ਇਹ ਵੀ ਹੈ। ਸਾਡਾ ਸ਼ੰਭੂ ਬਾਰਡਰ, ਕੱਲਾ ਸ਼ੰਭੂ ਬਾਰਡਰ ਤੇ ਉੱਥੇ ਢਾਈ ਕਰੋੜ ਦਾ ਜਿਹੜਾ ਨੁਕਸਾਨ ਸਾਡਾ ਹੋਇਆ, ਵਿੱਚੋਂ ਟਰਾਲੀਆਂ ਚੋਰੀ ਹੋਈਆਂ, ਵਿੱਚੋਂ ਸਾਡਾ ਕੀਮਤੀ ਸਮਾਨ ਚੋਰੀ ਹੋਇਆ, ਸਾਡੇ ਸਿਲੰਡਰ ਤੱਕ ਪੁਲਿਸ ਪ੍ਰਸ਼ਾਸਨ ਆਪ ਚੁੱਕਦੀ ਹੈ। ਤੁਸੀਂ ਪੱਤਰਕਾਰ ਵੀਰਾਂ ਨੇ ਆਪ ਹੀ ਦਿਖਾਏ ਹੈ। ਸਾਡੀਆਂ ਐਲਸੀਡੀਆਂ ਚੱਕੀਆਂ ਗਈਆਂ ਉੱਥੋਂ, ਸਾਡੀਆਂ ਐਲਸੀਡੀਆਂ ਵੀ ਚੋਰੀ ਕੀਤੀਆਂ ਗਈਆਂ, ਇਹ ਵੀ ਮੇਰੇ ਪੱਤਰਕਾਰ ਵੀਰਾਂ ਨੇ ਉੱਥੇ ਸਾਫ਼-ਸਾਫ਼ ਦਿਖਾਇਆ।
ਆ- ਅੱਜ ਇਹ ਧਰਨਾ ਪ੍ਰਦਰਸ਼ਨ ਲਗਾਇਆ, ਕਿੰਨੇ ਚਿਰ ਸਮੇਂ ਲਈ ਲਗਾਇਆ ਗਿਆ ਜੀ ਇਹ?
ਮੰਤਰੀ
ਇਹ ਪ੍ਰਧਾਨ ਜੀ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਇਹ ਸਿਰਫ ਅਲਟੀਮੇਟਮ ਹੈ ਸਰਕਾਰ ਨੂੰ ਅੱਜ ਦਾ, ਵੀ ਜੇ ਹਜੇ ਵੀ ਸਰਕਾਰ ਆਪਦੀਆਂ ਇਹ ਸੁਧਾਰ ਨਹੀਂ ਕਰਦੀ, ਆਪਦੇ ਵਿੱਚ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀਆਂ, ਤੇ ਇਹ ਸੰਘਰਸ਼ ਗਾਂਹ ਤੋਂ ਗਾਂਹ ਤਿੱਖੇ ਤੋਂ ਤਿੱਖਾ ਰੂਪ ਇਹ ਅਖਤਿਆਰ ਕਰਦਾ ਜਾਵੇਗਾ।
ਪੰਜਾਬ ਦੇ ਵਿਧਾਇਕ ਤੇ ਮੰਤਰੀਆਂ ਵੱਲੋਂ ਕਿਹਾ ਜਾ ਰਿਹਾ ਧਰਨਿਆਂ ਦੇ ਨਾਲ ਲੋਕ ਖੱਜਲ ਖੁਆਰ ਹੁੰਦੇ ਨੇ।
ਦੇਖੋ ਜੀ, ਇਹ ਬਹੁਤ ਵੱਡੀ ਗਲਤਫਹਿਮੀ ਹੈ ਜਿਹੜੀ ਵੀ ਇਹਨਾਂ ਵੱਲੋਂ ਫੈਲਾਈ ਗਈ ਹੈ। ਅਸਲ ਵਿੱਚ ਅਸੀਂ ਦਿੱਲੀ ਜਾ ਰਹੇ ਸੀਗੇ, ਜਿਹੜਾ ਰਾਹ ਰੋਕਿਆ ਸਾਡਾ ਉਹ ਹਰਿਆਣਾ ਸਰਕਾਰ ਨੇ ਰੋਕਿਆ। ਉੱਥੇ ਕੰਧਾਂ ਲੱਗੀਆਂ, ਕੰਧਾਂ ਦੇ ਨਾਲ ਸੂਏ ਲਾਏ ਗਏ ਤਿੱਖੇ ਤਿੱਖੇ। ਇਹ ਤੁਸੀਂ ਆਪ ਮੀਡੀਆ ਵਿੱਚ ਵੀ ਕਵਰੇਜ ਕੀਤੀ ਹੈ ਵੀ ਸਰਕਾਰ ਵੱਲੋਂ ਰਾਹ ਰੋਕਿਆ ਗਿਆ। ਕਿਸਾਨ ਕਦੇ ਵੀ ਰਾਹ ਨਹੀਂ ਰੋਕਦੇ। ਅਸੀਂ ਫਿਰ ਵੀ ਸੜਕ ਤੇ ਸਾਈਡ ਤੇ ਬੈਠੇ ਸੀਗੇ, ਦੂਸਰੀ ਸੜਕ ਖਾਲੀ ਸੀਗੀ, ਉਹਦੇ ਵਿੱਚ ਦੀ ਉਹ ਆਪਣਾ ਜਿਹੜਾ ਸੜਕ ਹੈ ਉਹ ਆਵਾਜਾਈ ਚੱਲ ਸਕਦੀ ਸੀਗੀ, ਪਰ ਫਿਰ ਵੀ ਉਹ ਸਾਡੇ ਸਾਰੇ ਸਾਰਾ ਭਾਂਡਾ ਉਹ ਸਾਡੇ ਸਿਰ ਤੇ ਸੁੱਟਿਆ ਗਿਆ, ਜਿਹੜਾ ਕਿ ਬਿਲਕੁਲ ਬੁਨਿਆਦ ਰਹਿਤ ਹੈ।
ਆਉਣ ਵਾਲੇ ਸਮੇਂ ਸੰਘਰਸ਼ ਕਿਵੇਂ ਰਹੂਗਾ ਤੁਹਾਡਾ?
ਆਉਣ ਵਾਲੇ ਸਮੇਂ ਸੰਘਰਸ਼ ਤੇਜ਼ ਤੋਂ ਤੇਜ਼ ਅਸੀਂ ਕਰਾਂਗੇ, ਕਿਉਂਕਿ ਸਾਡਾ ਮੇਨ ਮੁੱਦਾ ਹੈਗਾ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਦਾ। ਸਾਡਾ ਮੇਨ ਮੁੱਦਾ ਸੀਗਾ ਦਿੱਲੀ ਸਰਕਾਰ ਨਾਲ ਮੱਥਾ ਲਾਉਣ ਦਾ, ਪਰ ਇਹ ਭਗਵੰਤ ਮਾਨ ਨੇ ਉਹ ਮੱਥਾ ਆਪਦਾ ਮੋੜ ਕੇ ਆਪਦੇ ਵੱਲ ਨੂੰ ਕਰ ਲਿਆ। ਹੁਣ ਸਾਡੀ ਦੋਹਰੀ ਲੜਾਈ ਹੋ ਗਈ ਹੈ, ਇੱਕ ਪੰਜਾਬ ਸਰਕਾਰ ਨਾਲ ਵੀ ਅਸੀਂ ਲੜਾਂਗੇ, ਇੱਕ ਸੈਂਟਰ ਗਵਰਨਮੈਂਟ ਨਾਲ ਵੀ ਲੜਾਂਗੇ। ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਅਸੀਂ ਆਪਦੇ ਘਰਾਂ ਤੱਕ ਨਹੀਂ ਵੜਾਂਗੇ ਉਦੋਂ ਤੱਕ।
ਸਰ, ਕੀ ਨਾਮ ਹੈ ਤੁਹਾਡਾ, ਕਿਹੜੇ ਜਥੇਬੰਦੀ ਦੇ ਆਗੂ ਹੋ ਜੀ?
ਫਿਲੌਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਵਿੱਤ ਸਕੱਤਰ ਮੋਗਾ।
ਲੋ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਅ, ਵਿਧਾਇਕ ਦੇ ਘਰ ਦੇ ਬਾਹਰ ਧਰਨਾ ਲਗਾਇਆ ਗਿਆ, ਕੀ ਕੀ ਮੰਗਾਂ ਨੂੰ ਲੈ ਕੇ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਜਿਹੜਾ ਅੱਜ ਦਾ ਧਰਨਾ ਹੈ, ਜਿਹੜੇ ਪੰਜਾਬ ਵਿੱਚ ਤਿੰਨ ਮੋਰਚੇ ਬਣੇ ਹੋਏ ਨੇ, ਸੰਯੁਕਤ ਕਿਸਾਨ ਮੋਰਚਾ ਭਾਰਤ, ਗੈਰ ਸਿਆਸੀ ਤੇ ਸੰਘਰਸ਼ ਕਮੇਟੀ ਵਾਲੇ ਸਾਥੀ ਨੇ, ਇਹ ਤਿੰਨਾਂ ਵੱਲੋਂ ਅੱਜ ਦਾ ਪ੍ਰੋਗਰਾਮ ਜਿਹੜਾ ਹੈਗਾ ਸਾਂਝਾ ਹੈਗਾ। ਇਹ ਇਸ ਕਰਕੇ ਹੈਗਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ ਪਹਿਲਾਂ ਉਹਨਾਂ ਦੀ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ ਮੀਟਿੰਗ ਦੇ ਕੇ, ਉਸ ਤੋਂ ਬਾਅਦ ਜਿਹੜੇ ਹੈਗੇ ਜਬਰੀ ਉੱਥੋਂ ਧਰਨੇ ਤੇ ਧਰਨੇ ਚੁਕਾਏ ਨੇ, ਤੇ ਧਰਨੇ ਚੁਕਾਉਣ ਤੋਂ ਬਾਅਦ ਜਿਹੜਾ ਉੱਥੇ ਸਮਾਨ ਪਿਆ ਸੀਗਾ ਕਰੋੜਾਂ ਦੇ ਹਿਸਾਬ ਨਾਲ ਸਮਾਨ ਆ ਉੱਥੋਂ ਚੋਰੀ ਹੋਇਆ। ਇਹ ਤਾਂ ਇੱਕ ਐਮਐਲਏ ਤੇ ਵੀ ਘਨੌਰ ਵਾਲੇ ਤੇ ਦੋਸ਼ ਲੱਗੇ ਨੇ ਕਿ ਉਹ ਟਰਾਲੀਆਂ ਚੋਰੀ ਕਰਕੇ ਲੈ ਗਿਆ। ਇੱਕ ਪੁਲਿਸ ਵਾਲੇ ਤੇ ਬਕਾਇਦਾ ਬਾਈ ਨੇ ਐਫ ਆਈ ਦਰਜ ਹੈ ਵੀ ਉਹ ਇੱਕ ਟਰਾਲੀ ਚੋਰੀ ਕਰਕੇ ਲੈ ਗਿਆ। ਹੁਣ ਪੁਲਿਸ ਵਾਲਾ ਵੀ ਚੋਰੀ ਕਰਕੇ ਲੈ ਗਿਆ, ਐਮਐਲਏ ਵੀ ਚੋਰੀ ਕਰੀ ਜਾਂਦੇ ਹੈਗੇ ਆ। ਮਤਲਬ ਉਹ ਜਿਹੜਾ ਸਮਾਨ ਖੁਰਦ-ਬੁਰਦ ਕੀਤਾ ਉੱਥੇ, ਕਿਸਾਨਾਂ ਦੀ ਇਹ ਮੰਗ ਹੈਗੀ ਆ ਕਿ ਸਾਰੇ ਦਾ ਸਾਰਾ ਸਮਾਨ ਉਹ A to Z ਵਾਪਸ ਕੀਤਾ ਜਾਵੇ ਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹ ਮੰਗਾਂ ਮੰਨੀਆਂ ਜਾਣ। ਜਿੰਨਾ ਚਿਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੇ, ਮਸਲੇ ਹੱਲ ਨਹੀਂ ਹੁੰਦੇਗੇ, ਓਨਾ ਚਿਰ ਸੰਘਰਸ਼ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤੇਜ਼ ਹੋਊਗਾ।
ਕੈਬਨਿਟ ਮੰਤਰੀ ਕੱਲ ਮੋਗਾ ਪਹੁੰਚੇ ਸੀ, ਉਹਨਾਂ ਨੇ ਕਿਹਾ ਅਸੀਂ ਤੁਹਾਡੇ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲੇ ਆ, ਜਦੋਂ ਮਰਜ਼ੀ ਆ ਸਕਦੇ।
ਕੈਬਨਿਟ ਮੰਤਰੀ ਕਹਿੰਦਾ ਹੈ ਕਿ ਤੁਹਾਡੇ ਵਾਸਤੇ ਦਰਵਾਜ਼ੇ ਖੁੱਲੇ ਆ, ਅਰੋੜਾ ਦੀ ਹੈ ਨਾ, ਅਰੋੜੇ ਦਾ ਬਿਆਨ ਮੈਂ ਪੜਿਆ ਹੈਗਾ। ਉਹ ਕਹਿੰਦਾ ਜਿਹੜਾ ਕਿਸਾਨ ਹੈ ਐਮਐਲਏ ਦੇ ਬਾਹਰ ਮੂਹਰੇ ਬੈਠਿਆ, ਸੜਕਾਂ ਨਾ ਰੋਕਣ। ਤੇ ਸੜਕਾਂ ਕਿਸਾਨਾਂ ਨੇ ਨਹੀਂ ਰੋਕੀਆਂ ਸੀਗੀਆਂ। ਕਿਸਾਨਾਂ ਪਹਿਲਾਂ ਵੀ ਪੰਜਾਬ ਤੇ ਹਰਿਆਣੇ ਦੀ ਸਰਕਾਰ ਨੇ ਜ਼ਬਰਦਸਤੀ ਮੂਹਰੇ ਜਿਹੜੇ ਲਾ ਕੇ ਕਿੱਲ ਕੁੱਲ ਲਾ ਕੇ ਸਰਕਾਰਾਂ ਨੇ ਰੋਕੀਆਂ ਸੀ। ਦਿੱਲੀ ਵੀ ਸਰਕਾਰਾਂ ਨੇ ਰੋਕੀਆਂ ਸੀ ਤੇ ਹੁਣ ਵੀ ਜਿਹੜੀਆਂ ਆ ਸਰਕਾਰਾਂ ਨੇ ਸੜਕਾਂ ਰੋਕੀਆਂ ਸੀ। ਅਸੀਂ ਉਦੋਂ ਬਾਅਦ ਜਿਹੜਾ ਹੈਗਾ ਪੰਜ ਤੇ ਪੰਜ ਛੇ ਨੂੰ ਮੁਜ਼ਾਹਰੇ ਕੀਤੇ ਨੇ, ਉਦੋਂ ਵੀ ਜਿਹੜੇ ਹੈਗੇ ਆ ਜ਼ਬਰਦਸਤੀ ਸੜਕ ਨੇ ਜਿਹੜੀ ਸਰਕਾਰਾਂ ਸਰਕਾਰ ਜਿਹੜੇ ਪ੍ਰਸ਼ਾਸਨ ਨੇ ਜਿਹੜੀਆਂ ਸੜਕਾਂ ਰੋਕੀਆਂ, ਕਿਸਾਨਾਂ ਨੇ ਸੜਕਾਂ ਨਹੀਂ ਸੀ ਰੋਕੀਆਂ। ਹੁਣ ਵੀ ਹੈਗਾ ਸਰ- ਸਰਕਾਰ ਜਿਹੜੀ ਹੈਗੀ ਆ ਉਹ ਖੁਦ ਪ੍ਰਸ਼ਾਸਨ ਨਾਲ ਮਿਲ ਕੇ ਸੜਕਾਂ ਬੰਦ ਕਰਾਉਂਦੀ ਆ, ਕਿਸਾਨ ਸੜਕਾਂ ਨਹੀਂ ਰੋਕਦੇ।
ਅਗਲੀ ਰਣਨੀਤੀ ਕੀ ਰਹੇਗੀ ਜੀ ਹੁਣ?
ਅਗਲੀ ਰਣਨੀਤੀ ਤਾਂ ਇਹ ਹੈਗੀ ਆ ਵੀ ਜੇ ਇਹਨਾਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ ਤਾਂ ਇਹ ਸੰਘਰਸ਼ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਤੇਜ਼ ਹੋਊਗਾ। ਤੇ ਸਰਕਾਰ ਨੂੰ ਇਹ ਚੇਤਾਵਨੀ ਵੀ ਹੈਗੀ ਆ ਵੀ ਜੇ ਤਾਂ ਉਹ ਕਿਸਾਨਾਂ ਦੀਆਂ ਮੰਗਾਂ ਮਸਲੇ ਹੱਲ ਕਰ ਦੇਣ, ਠੀਕ ਹੈ। ਇੱਕ ਗੱਲ ਇਹ ਵੀ।